ਮੈਨੂੰ ਪਤਾ ਨਹੀਂ ਸੀ ਉਹ
ਸਤਿ ਸ੍ਰੀ ਅਕਾਲ ਜੀ। ਜਿਵੇਂ ਕਿ ਤੁਹਾਨੂੰ ਪਤਾ ਹੀ ਆ, ਆਪਾਂ ਆਪਣੇ ਚੈਨਲ ਦੇ ਉੱਤੇ ਡੱਬਵਾਲੀ ਪਿੰਡ ਨੂੰ ਲੈ ਕੇ ਜਿਹੜੇ ਵੀ ਕੋਈ ਮਸਲੇ ਹੁੰਦੇ ਆ ਜਾਂ ਕੋਈ ਚੰਗਾ ਕੰਮ ਹੈ ਜਾਂ ਕੋਈ ਮਾੜਾ ਕੰਮ ਹੈ ਜਾਂ ਜਿਹੜਾ ਵੀ ਗੁਰਦੁਆਰੇ ਨੂੰ ਕੰਮ ਹੋਵੇ, ਉਹ ਆਪਾਂ ਸਾਰਾ ਕੁਝ ਲੈ ਕੇ ਆਪਣੇ ਚੈਨਲ ਦੇ ਉੱਤੇ ਤੁਹਾਨੂੰ ਦਿਖਾਉਂਦੇ ਹੀ ਰਹਿੰਦੇ ਆ। ਤਾਂ ਅੱਜ ਜਿਹੜਾ ਮਸਲਾ ਸੀਗਾ, ਆ ਜਿਹੜਾ ਮੇਨ ਰੋਡ Sirsa Road ਹੈ, ਇਹਦੇ ਉੱਤੇ ਆ ਕੱਟ ਛੱਡਿਆ ਹੋਇਆ ਸੀਗਾ। ਇਹ ਐਨ ਐਚ ਨੌਂ ਹੀ ਵੱਜਦਾ ਨਾ, ਇਹ ਐਨ ਐਚ ਨੌਂ ਦੇ ਉੱਤੇ ਇਹ ਕੱਟ ਹੈ ਬਈ।
ਐਨ ਐਚ
ਇਧਰਲੇ ਪਾਸੇ ਆਪਣੇ ਰਹਿ ਗਏ ਖੇਤ, ਇਧਰਲੇ ਪਾਸੇ ਹੈਗਾ ਪਿੰਡ, ਗਾਂਹ ਇੱਧਰ ਆਉਂਦਾ ਸਾਮਤ ਖੇੜਾ ਪਿੰਡ, ਤੇ ਇਹ ਵਿਚਾਲੇ ਕੱਟ ਸੀਗਾ। ਇਹ ਪਹਿਲਾਂ ਬੰਦ ਸੀ, ਪਹਿਲਾਂ ਫੁੱਟਪਾਥ ਹੀ ਬਣਿਆ ਹੋਇਆ ਸੀਗਾ। ਉਦੋਂ ਬਾਅਦ ਇਹ ਕੱਟ ਕੱਢਿਆ ਸੀਗਾ ਜਦੋਂ ਉਹ ਮੇਨ ਹਾਈਵੇ ਬਣ ਰਿਹਾ ਸੀਗਾ, ਭਾਰਤਮਾਲਾ ਜਿਹਨੂੰ ਕਹਿ ਦਿੰਦੇ ਹੈਗੇ, ਤਾਂ ਉਹਨਾਂ ਨੇ ਪਹਿਲਾਂ ਇਹ ਕੱਟ ਕੱਢਿਆ ਸੀ, ਜਿਹਦਾ ਸਾਨੂੰ ਬਹੁਤ ਸੁੱਖ ਸੀਗਾ। ਪਰ ਹੁਣ ਇਹ ਕੱਟ ਬੰਦ ਕਰ ਰਹੇ ਆ, ਜਿਹਨੂੰ ਮੱਦੇ ਨਜ਼ਰ ਰੱਖਦੇ ਹੋਏ ਅਸੀਂ ਆਪਣੇ ਪਿੰਡ ਵਾਸੀ, ਡੱਬਵਾਲੀ ਪਿੰਡ ਵਾਸੀ ਸਾਰੇ ਇਕੱਠੇ ਹੋ ਕੇ ਇਹਨੂੰ ਰੋਕਣ ਵਾਸਤੇ ਇੱਥੇ ਇਕੱਠੇ ਹੋਏ ਆ। ਬਾਕੀ ਜਿਹੜੀ ਵੀ ਇਹਦੀ ਦਿੱਕਤ ਪਰੇਸ਼ਾਨੀ ਸਾਨੂੰ ਹੋਰ ਆ ਜਾਂ ਜਿਹੜਾ ਇਹਦਾ ਜਿਹੜਾ ਸੁੱਖ ਸੀਗਾ ਸਾਨੂੰ ਪਹਿਲਾਂ, ਉਹ ਸਾਰਾ ਕੁਝ ਹੋਰ ਵੀ ਆਪਣੇ ਜਿਹੜੇ ਪਿੰਡ ਵਾਸੀ ਇੱਥੇ ਖੜੇ ਨੇ ਉਹ ਤੁਹਾਡੇ ਨਾਲ ਸਾਂਝਾ ਕਰਨਗੇ। ਕਿਹੜਾ ਬਈ ਬੋਲੂਗਾ?
ਆਉਣੇ ਆ ਵੀ।
ਨਹੀਂ ਨਹੀਂ ਕਰਨੈਲ ਨੂੰ ਨਹੀਂ ਨਹੀਂ ਤੁਸੀਂ
ਆਓ ਜੀ। ਨਹੀਂ, ਪਹਿਲਾਂ ਦੱਸੋ ਵੀ।
ਤੂੰ ਦੱਸ ਦੇ ਮਨਜੀਤ।
ਇਹਦਾ ਬਾਈ ਸੁੱਖ ਐ ਸੀਗਾ, ਸਾਨੂੰ ਕੰਟੀਨ ਤੱਕ ਜਾਣਾ ਪੈਂਦਾ ਸੀਗਾ ਰੌਂਗ ਸਾਈਡ। ਰਾਤ ਨੂੰ ਮੰਨ ਲਓ ਚੋਣੀਆਂ ਲੈ ਕੇ ਵੀ ਜਾਂਦੇ ਹਾਂ ਕੰਟੀਨ ਤਾਈਂ, ਲਾਈਟਾਂ ਦਾ ਟਾਈਮ ਆ ਹਨਾ ਰਾਤ ਨੂੰ, ਤੇ ਇਹਦਾ ਸੁੱਖ ਸੀਗਾ ਇੱਥੋਂ ਆਇਆ ਵੀ ਸਹੀ ਸਾਈਡ ਹੋ ਜਾਂਦੇ ਸੀਗੇ। ਜੇ ਇੱਕ ਸਾਮਤ ਖੇੜਾ ਜਾਂਦੇ ਆ, ਸਾਮਤ ਖੇੜਾ ਹੈਗਾ ਵੀਰੇ ਅੱਠ ਕਿਲੋਮੀਟਰ, ਤੇ ਆਉਣ ਜਾਣ ਦਾ ਦੇਖ ਲਓ ਪਿੰਡ ਨੇੜੇ ਆ, ਤੇ ਇਹਦਾ ਕੱਟ ਹੀ ਰਹਿਣਾ ਚਾਹੀਦਾ ਵੀਰ ਮੇਰੇ।
ਆਮਣੇ ਤੂੰ ਆ ਬਈ ਇੱਕ ਮਿੰਟ ਮਾੜਾ ਜਿਹਾ।
ਆਉਣੇ ਆ, ਤੂੰ ਬਾਵਾ ਬੋਲਦਾ, ਆਪਾਂ ਤਾਂ ਬੋਲੇ ਨਹੀਂ।
ਬਾਕੀ ਇਹ ਮ, ਜਿਹੜਾ ਬਾਈ ਆ ਆਪਣੇ ਪੰਚਾਇਤ ਮੈਂਬਰ ਆ ਮੌਕੇ ਦਾ, ਇਹਦੇ ਮੂੰਹੋਂ ਵੀ ਸੁਣਦੇ ਆ। ਇਹਦਾ ਵੀ ਇੱਥੇ ਨਾਲ ਹੀ ਪਰਲੇ ਪਾਸੇ ਖੇਤ ਆ ਬਾਈ ਦਾ।
ਮੇਰਾ ਵੀਰੇ ਆ ਮਗਰਲੇ ਪਾਸੇ ਮੇਰਾ ਖੇਤ ਹੀ ਰਹਿ ਜਾਂਦਾ ਹੈਗਾ। ਇੱਥੋਂ ਮੈਂ ਨਾਲ ਦੀ ਨਾਲ ਇੱਥੋਂ ਸਿੱਧੀ ਸਾਈਡ ਹੋ ਕੇ ਮੈਂ ਇੱਥੋਂ ਤਿੰਨ ਕਿਲੋਮੀਟਰ ਲਗਭਗ ਅੱਗੇ ਕੱਟ ਪੈ ਜਾਂਦਾ ਹੈਗਾ ਜਿਹੜਾ ਕੰਟੀਨ ਕੋਲ ਹੈਗਾ, ਉੱਥੋਂ ਤਾਈਂ ਜਾਣਾ ਪੈਂਦਾ। ਨਹੀਂ ਵੀਰੇ, ਮੈਨੂੰ ਜਾਣਾ ਪੈਂਦਾ ਰੋਂਗ ਸਾਈਡ, ਠੀਕ ਹੈ। ਕਈ ਵਾਰੀ ਰਾਤ ਨੂੰ ਜਾਂਦੇ ਆ ਜਾਂ ਧੁੰਦ ਵਗੈਰਾ ਹੁੰਦੀ ਹੈਗੀ ਆ, ਉਦੋਂ ਜਾਂਦੇ ਆ ਵੀਰੇ, ਇੱਕ ਦੋ ਇੱਥੇ ਐਕਸੀਡੈਂਟ ਵੀ ਹੋ ਗਏ। ਹੁਣ ਇੱਥੋਂ ਅਸੀਂ ਨਾਲ ਦੀ ਨਾਲ ਹੋ ਜਾਂਦੇ ਆ। ਚਲੋ ਜੇ ਆਪਾਂ ਕਹਿ ਦਈਏ ਆਪਾਂ ਨਵਯੁਵਕ ਹੈ, ਕਈ ਸਾਈਕਲ ਤੇ ਵੀ ਆਉਂਦਾ ਕੋਈ, ਕੋਈ ਟਰੈਕਟਰ ਟਰਾਲੀ ਲੈ ਕੇ ਆਉਂਦਾ ਹੈਗਾ, ਉਦੋਂ ਵੀ ਦਿੱਕਤ ਹੁੰਦੀ ਹੈ ਕਿ ਰੋਂਗ ਸਾਈਡ ਦਾ ਰੋਂਗ ਸਾਈਡ ਹੀ ਰਹਿੰਦੀ ਕੀ ਹੈ, ਕਿਉਂਕਿ ਹਾਈਵੇ ਹੈਗਾ, ਨੈਸ਼ਨਲ ਹਾਈਵੇ, ਇਹਦੇ ਤੇ ਟਰਾਲੇ ਵੀ ਚੱਲਦੇ ਆ, ਟਰੱਕ ਵੀ ਚੱਲਦੇ ਆ, ਬੱਸਾਂ ਕਾਰਾਂ ਵੀ ਚੱਲਦੀਆਂ। ਅੱਜ ਕੱਲ੍ਹ ਸਾਧਨ ਚੱਲਦੇ ਹੈਗੇ ਤੇਜ਼ੀ ਨਾਲ, ਹੌਲੀ ਕੋਈ ਸਾਧਨ ਨਹੀਂ ਚੱਲਦਾ ਹੈਗਾ। ਹੁਣ ਟਰੈਕਟਰ ਵਾਲਾ ਅਗਲਾ ਆਪਦੇ ਧਿਆਨ 'ਚ ਹੁੰਦਾ ਹੈਗਾ, ਕਈ ਵਾਰੀ ਸੋਚਦਾ ਮਗਰ ਚੋਣੀਆਂ ਹੈਗੀਆਂ, ਪੰਡਾਂ ਪਈਆਂ ਜਾਂ ਕੁਛ ਪਿਆ, ਉਹ ਦੇਖਣਾ ਪੈਂਦਾ ਵੀਰੇ। ਇਹਦਾ ਤਾਂ ਹੁਣ ਸਾਰੇ ਪਿੰਡ ਨੂੰ ਸੁੱਖ ਹੀ ਸੁੱਖ ਹੈ। ਬਾਕੀ ਤੁਸੀਂ ਇੱਥੇ ਖੜ੍ਹ ਜਾਓ ਦਸ ਮਿੰਟ, ਦਸ ਮਿੰਟਾਂ ਨੂੰ ਇੱਕ ਅੱਧੀ ਗੱਡੀ ਕੋਈ ਉੱਥੋਂ ਜਿਹੜੀ ਆਉਂਦੀ ਨੇ ਗੱਡੀਆਂ ਭਾਰਤਮਾਲਾ ਤੇ ਚੜ੍ਹਦਾ।
ਅੱਗੇ ਅ- ਅੱਗੇ ਦੇਖੇ ਮੁਲਾਜ਼ਮ ਬੰਦਾ ਸੀਗਾ ਜਿਹੜਾ ਆਪ ਇੱਥੋਂ ਦੀ ਟਪਾ ਕੇ ਲੈ ਕੇ ਗਿਆ, ਪੁਲਿਸ ਮੁਲਾਜ਼ਮ ਸੀ।
ਪੁਲਿਸ ਮੁਲਾਜ਼ਮ ਸੀ ਵੀਰੇ, ਆਰਜੇ ਆਰਜੇ ਨੰਬਰ ਗੱਡੀ ਸੀਗੀ, ਠੀਕ ਹੈ।
ਹਾਂ ਹਾਂ।
ਹੋਰ ਵੀ ਇੱਕ ਦੋ ਗੱਡੀਆਂ ਟੱਪੀਆਂ ਹੈਗੀਆਂ, ਉਹ ਵੀ ਇੱਥੋਂ ਹੀ ਐਂ ਟੱਪ ਮਾਰ ਕੇ ਟੱਪੇ ਹੈਗੇ ਆ। ਇਹ ਤਾਂ
ਬਾਕੀ ਟਰੈਕਟਰ ਦੇ ਲਾਈਟਾਂ ਵਗੈਰਾ ਵੀ ਨਹੀਂ ਹੁੰਦੀਆਂ, ਠੀਕ ਹੈ, ਤੇ ਮਗਰ ਕਲਟੀਵੇਟਰ ਪਾਏ ਹੁੰਦੇ ਆ ਜਾਂ ਜਿਵੇਂ ਦੀ ਛਟੀਆਂ ਦੀ ਭਰੀ ਟਰਾਲੀ ਹੁੰਦੀ ਹੈਗੀ ਤਾਂ ਉਹ ਵੀ ਲੰਘਾਉਣੀ ਕਰਨੀ ਰੋਂਗ ਸਾਈਡ ਤਿੰਨ ਚਾਰ ਕਿਲੋਮੀਟਰ ਤੁਸੀਂ ਲਾ ਲਓ ਹਿਸਾਬ ਵੀ ਹੁਣ ਕਿਵੇਂ ਲੈ ਕੇ ਜਾਊਗਾ ਬੰਦਾ।
ਬਾਈ ਛਟੀਆਂ ਦੀ ਟਰਾਲੀ ਹੋ ਗਈ, ਤੂੜੀ ਦੀ ਟਰਾਲੀ ਹੋ ਗਈ, ਜੇ ਆਪਾਂ ਫੁੱਟਪਾਥ ਕ੍ਰਾਸ ਵੀ ਕਰਦੇ ਹਾਂ ਕਈ ਵਾਰੀ ਉੱਤੇ ਪੰਡਾਂ ਰੱਖੀਆਂ ਹੁੰਦੀਆਂ ਹੈਗੀਆਂ, ਠੀਕ ਹੈ, ਉੱਤੇ ਚੋਣੀਆਂ ਬੈਠੀਆਂ ਹੁੰਦੀਆਂ।
ਭਾਈ ਯਾਰ ਇਹ ਬੰਦ ਹੁੰਦਾ ਨਾ ਕੱਟ, ਸ਼ਾਮ ਤਖੀੜੇ ਤੋਂ ਮੁੜ ਕੇ ਆਉਣਾ ਪਊ ਆਪਾਂ ਨੂੰ ਕਿਤੇ। ਹੈਂ, ਹੁਣ ਸ਼ਾਮ ਤਖੀੜੇ ਤੱਕ ਹੈ ਦੋ ਘੰਟੇ ਤਾਂ ਇੱਥੇ ਕੱਟ ਤੇ ਐ ਗੇੜੇ ਖਾਂਦੇ ਫਿਰਿਆ ਕਰਾਂਗੇ ਯਾਰ, ਕੀ ਫਾਇਦਾ ਇਹਨਾਂ ਗੱਲਾਂ ਦਾ ਆਪਾਂ ਯਾਰ, ਇਸੇ ਨੂੰ ਰੱਖਾਂਗੇ ਕੱਟ ਨੂੰ।
ਸਹੀ ਗੱਲ ਹੈ ਵੀਰੇ।
ਤਾਂ ਸਾਡੀ ਇਹੀ ਵੀ ਮੰਨ ਕੇ ਚੱਲੋ ਜਿਹੜੇ ਸਰਕਾਰ ਹੈ ਜਾਂ ਮੰਨ ਕੇ ਚੱਲੋ ਜਿਹੜੇ ਆ ਸੜਕ ਦੇ ਜਿਹੜੇ ਵੀ ਇਹਨੂੰ ਬਣਾਉਣ ਵਾਲੇ ਆਗੂ ਆ ਜਿਹੜੇ ਇਹਨਾਂ ਦੇ, ਤਾਂ ਉਹਨਾਂ ਤੇ ਇਹੀ ਬੇਨਤੀ ਆ ਵੀ ਬਈ ਇਹ ਕੱਟ ਨੂੰ ਰੋਕਿਆ ਜਾਵੇ। ਤੇ ਜੇ ਇਹ ਬਾਕੀ ਹੁੰਦਾ ਪਿੰਡ ਦੇ ਏਕੇ ਤੇ ਗੱਲ ਹੁੰਦੀ ਹੈਗੀ, ਜੇ ਏਕਾ ਸੀਗਾ ਆਪਣੇ ਜਿਹੜੇ ਕਿਸਾਨ ਭਾਈ ਹੈਗੇ ਨੇ ਇੱਥੋਂ ਦੇ ਆਂਢ ਗੁਆਂਢ ਦੇ ਇਕੱਠੇ ਹੋ ਕੇ ਏਕਾ ਹੋ ਗਿਆ ਤਾਂ ਇਹ ਕੰਮ ਹੁਣ ਵਿਚਾਲੇ ਖੜਾਗਾ। ਬਾਕੀ ਠੇਕੇਦਾਰ ਆ ਰਹੇ ਨੇ, ਉਹ ਲਗਭਗ ਮਿਲਾ ਗੱਡੀ ਆ ਹੀ ਗਈ ਉਹਨਾਂ ਦੀ। ਤਾਂ ਵੀਡੀਓ ਨੂੰ ਚੱਲਦੀ ਰੱਖਿਓ, ਆਪਾਂ ਸਾਰਾ ਹੁਣ ਜਿਹੜੀ ਵੀ ਗੱਲਬਾਤ ਹੁੰਦੀ ਆ ਮੌਕੇ ਤੁਹਾਨੂੰ ਸਾਰੀ ਸੁਣਾਈ ਦੇਵਾਂਗੇ, ਦਿਖਾ ਦਾਂਗੇ।
ਐਕਸੀਡੈਂਟ ਕਈ ਵਾਰੀ ਹੋ ਗਿਆ।
ਪਹਿਲਾਂ ਵੀ ਐਕਸੀਡੈਂਟ ਹੋਈ ਹੈ।
ਆ ਦਿਖਾਈ ਦੇ ਆ ਆਉਂਦੀ ਆ ਗੱਡੀ, ਉਧਰ ਗੱਡੀ ਕੰਨੀ ਕੈਮਰਾ ਰੱਖੀ,
ਗੱਡੀ ਵਾਲਿਆਂ ਕੋਲ ਹੀ ਚੱਲ ਵੜ।
ਗੱਡੀਆਂ ਦੇ ਕੋਲ ਚੱਲ, ਚਲਾਈ ਰੱਖ, ਚਲਾਈ ਰੱਖ, ਕੋਈ ਨਹੀਂ ਕੋਈ ਨਹੀਂ, ਚਲਾਈ ਰੱਖ ਤੂੰ, ਤੈਨੂੰ ਨਹੀਂ ਦੱਸਣਾ। ਜਿਹੜਾ ਬੰਦਾ ਬੋਲੂਗਾ ਮਾੜਾ ਕਰ ਲਈ ਹੋਊਗਾ।
ਇਹ ਕੱਟ ਦਾ ਬਾਈ ਜੀ ਬਹੁਤ ਸੁੱਖ ਸੀਗਾ। ਕੀ ਪ੍ਰੋਬਲਮ ਆ?
जी ये कट अवैध है,
ਨਹੀਂ, ਅਵੈਧ ਤਾਂ ਹੈਗਾ ਬਾਈ ਜੀ, ਹਨਾ, ਆਇਆ ਹੁਣ।
मेरे मेरे ये कट अवैध है और ये कट ना तो नेशनल हाईवे के ऊपर है और ना कुछ है।
ਹਾਂ, ਠੀਕ ਹੈ,
इसकी इसकी किसी ने शिकायत की हुई है और ये एस डी एम में चिट्ठी आई है तो इसको बंद करा।
ਠੀਕ ਹੈ ਜੀ।
एस डी एम ने बाकायदा लिखा हुआ है इस पे जहाँ जहाँ भी है इस पे हमारे जो पुराना बना है नया बना
ਜਾਣਾ ਪੈਂਦਾ।
ਸਰ।
ਉਹ ਤਾਂ
यहाँ एक्सीडेंट ज्यादा हो रहे हैं।
ਉਹ ਕੰਟੀਨ ਦੀ ਗੱਲ ਕਰਦੇ ਹੋ, ਉਹ ਤਾਂ ਕੱਲੀ ਕੰਟੀਨ ਨੂੰ ਦੇ ਦੇ ਜੀ, ਇੱਕ ਤਰ੍ਹਾਂ ਦਾ ਹੋਟਲ ਹੈ ਉਹ।
ਨਹੀਂ, ਉੱਥੇ ਦੋ ਕੱਟ ਸਰ ਇਕੱਠੇ ਇਕੱਠੇ ਆ ਗਏ, ਤਿੰਨ ਕੱਟ ਸੀਗੇ।
ਤੇ ਇੱਥੇ ਦੋ ਪਿੰਡਾਂ ਦੇ ਖੇਤਾਂ ਵਾਲੇ ਕਿੱਧਰ ਜਾਣਗੇ?
मेरी बात मेरी बात ये जो कट है ये अवैध है।
ਹਾਂਜੀ ਹਾਂਜੀ
ये कट इसलिए परमिशन ली गई थी वो जो सिरसा रोड क्रॉस करे ना, इसके ऊपर गड़ रखने के लिए बस।
ਹਾਂਜੀ ਸਰ, ਉਹ ਤੁਹਾਡੀ ਗੱਲ ਸਮਝ ਗਏ। ਅਬੇ ਉਹ ਸਰ ਮੇਰੀ ਗੱਲ ਤਾਂ ਸੁਣ ਲਓ, ਸਰ ਮੇਰੀ ਗੱਲ ਤਾਂ
ये रिटर्न में है बकायदा, ऐसे नहीं है।
ਇੱਥੇ ਇੱਥੇ ਇਸ ਕੱਟ ਨੇ ਕਦੇ ਕੋਈ ਉੱਨੀ ਇੱਕੀ ਨਹੀਂ ਗੱਲ
ਸੁਣ ਲਓ
कोई एक
ਹੋਈ, ਕਦੇ ਨਾ
ਕੋਈ
एक्सीडेंट नहीं होया।
ਕਿਸੇ ਦਾ ਸਾਈਕਲ ਵੀ ਨਹੀਂ ਭਿੜਿਆ।
ਦੂਰ ਹੈ ਜ਼ਿਆਦਾ। ਹਾਂ,
ਤੇ
ਪਹਿਲਾਂ ਸਮੇਂ
ਸਰ।
ਜੇ ਕੱਟ ਬੰਦ ਹੁੰਦਾ ਫਿਰ ਤਾਂ ਰੋਜ਼ ਐਕਸੀਡੈਂਟ ਹੋਇਆ ਕਰਨਾ।
ਸਰ ਤੁਸੀਂ ਕਹਿੰਦੇ ਅਵੇਦ ਹੈ, ਅਵੇਦ ਕਿਉਂ ਹੈ? ਇਹਦਾ ਰੀਜਨ ਸਾਨੂੰ ਦੱਸ ਦਿਓ।
हमने क्या बताइए हमने
ਸਰ, ਸਿੰਗਲ ਐਕਸੀਡੈਂਟ ਵੀ ਨਹੀਂ ਹੋਇਆ ਇੱਥੇ।
ਨਹੀਂ ਫਿਰ ਇਹਦਾ ਰੀਜਨ ਤਾਂ ਪਤਾ ਹੋਵੇ ਨਾ।
जो
ਇੱਥੇ ਅਵੇਦ ਆ, ਉੱਥੇ ਤੁਸੀਂ ਕਹਿੰਦੇ ਮੰਨ ਕੇ ਲੀਗਲ ਹੈ ਵੀ ਉੱਥੇ ਸਹੀ ਹੈ,
हाँ वो तो देखो जो
ਨਹੀਂ, ਜਿਹੜਾ ਲਖਵਿੰਦਰ, ਜਿਹੜਾ ਉਹ ਅੱਗੇ ਹਾਈਵੇ ਤੇ ਬੰਦ ਕਰ ਰੱਖਿਆ ਕੱਲ ਵਾਲੇ ਮੋੜ ਤੇ, ਉਹ ਉਹ ਤਾਂ
ਉੱਥੇ ਤਿੰਨ ਕੱਟ ਇਕੱਠੇ ਆ ਗਏ। ਹਾਂ, ਉਹ ਉਹ
वो वो
ਵੈਦ ਹੈ
ਉਹ ਵੀ ਬੰਦ ਕਰ ਰੱਖਿਆ ਪੱਥਰ ਰੱਖ ਕੇ।
मेरी बात मेरी बात जो चीज किसी नक्शे में नहीं है तो नहीं है जी, हम उसमें कुछ नहीं कर सकते। आपने अगर ऐसा कुछ है, हमने कोई आपत्ति नहीं है इस चीज से। आप एक बार वो ठीक है सरदार जी, आप अच्छी बात है, मैं
ਨਹੀਂ, ਇਹ 'ਚ ਸਾਨੂੰ ਫਾਇਦਾ ਬਹੁਤ ਹੈ ਜੀ ਕੱਟ ਦਾ।
ਦੋ ਨਹਿਰਾਂ ਲੱਗਦੀਆਂ, ਦੋਨਾਂ
नहीं
ਸਾਨੂੰ ਦਿੱਕਤ ਆ ਵੀ ਦੋਨਾਂ
ਨਹਿਰਾਂ ਦੇ ਵਿਚਾਲੇ
कोई बात नहीं,
ਵਾਸਤੇ।
ਸਰਕਾਰ ਨੇ ਬੇਕਾਰ ਆ ਜਮਾਂ ਬਿਲਕੁਲ ਹੀ।
मैं इसमें कोई आर्गुमेंट की बात नहीं, तो आपस में खड़े हैं सब, आप बड़े हो।
ਹਾਂਜੀ।
आपने अगर कोई ऐसी आपत्ति है, आप एस डी एम साहब से मिल लो, उनसे एक एप्लीकेशन लगा दो, एक पी आई you में आप एक एप्लीकेशन लगा दो, बस।
ਠੀਕ ਹੈ ਜੀ।
ਫਿਰ ਤੁਸੀਂ ਬੰਦ ਨਾ ਕਰੇ, ਅਸੀਂ ਆਪ
अगर अभी कोई बात नहीं, अभी के लिए रोक
ਵੀ ਇਹਨੂੰ ਪੈਂਡਿੰਗ 'ਚ ਰੱਖ ਦਿਓ, ਪੈਂਡਿੰਗ 'ਚ ਰੱਖ ਦਿਓ। ਉਹ ਅਸੀਂ ਐਪਲੀਕੇਸ਼ਨ ਜਿਹੜੀ ਹੈਗੀ ਉਹ
लेकिन आप एक दिन में अपना कर लो, अगर आप नहीं करोगे तो फिर ये बंद करना पड़ेगा हमारे, फिर मजबूरी है जी।
ਠੀਕ ਹੈ ਜੀ।
ਠੀਕ ਹੈ ਜੀ।
क्योंकि इसके लिए एस डी एम मतलब इसलिए क्या है, अरे सो इतनी सामान यार, कोई बात नहीं।
ਅੱਛਾ ਜੀ, ਹਾਂਜੀ।
इसके लिए आप जो है अपना बातचीत कर लो।
ਠੀਕ ਹੈ ਜੀ।
ਠੀਕ ਹੈ ਜੀ।
नंबर, अगर नंबर लेना तो नंबर मैं आपको शेयर कर दूंगा।
ਨੰਬਰ ਦੇ ਦਿਓ ਜੀ।
ਜਿਹੜੀ ਸ਼ਿਕਾਇਤ ਉਹਦਾ ਕੀ ਨਾਂ ਹੈਗਾ ਜਿਹਨੇ ਸ਼ਿਕਾਇਤ ਕੀਤੀ ਹੈ?
ਨੰਬਰ ਕੀ ਆ ਤੁਹਾਡਾ?
नहीं जी।
ਸ਼ਿਕਾਇਤ ਯਾਰ ਕਿਹਨੇ ਕਰਨੀ ਆ?
कर देते हैं।
ਕਰਦੇ।
ਪਤਾ ਤਾਂ ਲੱਗੇ।
ਨਹੀਂ ਪਤਾ ਤਾਂ ਲੱਗੇ ਮਾੜਾ ਮੋਟਾ।
ਇਹਦਾ ਸ਼ਿਕਾਇਤ ਵਾਲਾ ਤਾਂ ਕੋਈ ਕੰਮ ਹੀ ਨਹੀਂ ਇਹਦੇ ਵਿੱਚ।
अब ये तो ये आपका मसीता वाला ये है पुल।
ਹਾਂਜੀ ਹਾਂਜੀ।
यहाँ पर खुद आपके मसीता गाँव नहीं वालों ने।
ਨਹੀਂ, ਉਹ ਸਰਸੇ ਵਾਲੇ ਨੂੰ ਸਪੈਸ਼ਲ ਖੋਲ ਰੱਖਿਆ।
ਹੁਣ ਆਏ ਆ, ਮੇਰੀ ਗੱਲ ਸੁਣੋ ਜੀ, ਕੰਟੀਨ ਦੇ ਨਾ ਪਰਲੇ ਪਾਸੇ ਕੱਟ ਦਿੱਤਾ ਹੋਇਆ ਸੀਗਾ ਪਹਿਲਾਂ, ਇੱਕ ਕਾਲੇ ਵਾਲੀ ਮੋੜ ਤੋਂ ਪਰਲੇ ਪਾਸੇ ਦਿੱਤਾ ਹੋਇਆ ਸੀ। ਇੱਕ ਮਿੰਟ, ਮੇਰੀ ਪੂਰੀ ਗੱਲ ਸੁਣੋ, ਪੂਰੀ ਗੱਲ ਸੁਣੋ। ਉੱਥੇ ਉੱਥੇ ਕੀ ਕੀਤਾ ਜੀ? ਪਹਿਲਾਂ ਤਾਂ ਪੱਥਰ ਰੱਖਤੇ। ਨਹੀਂ, ਮੈਨੂੰ ਐਂ ਤਾਂ ਦੱਸ ਦਿਓ ਵੀ ਕੰਟੀਨ ਦੇ ਸਾਹਮਣੇ, ਕੰਟੀਨ ਦੇ ਜਮਾ ਫਰੰਟ ਦੇ ਰੇਂਜ ਦਾ ਕੀ ਮਤਲਬ ਸੀਗਾ ਜੀ?
हमारे उसमें नहीं है ये रोड, हमारे अंडर नहीं है।
ਫਿਰ ਫਿਰ ਪਰਲਾ ਬੰਦ ਕਰ ਰੱਖਿਆ, ਉਹ ਤਾਂ ਉਹ ਤਾਂ ਉਹਦਾ ਨਕਸ਼ੇ ਦੇ ਵਿੱਚ ਹੈ, ਉਹਦਾ ਨਕਸ਼ੇ ਦੇ ਵਿੱਚ ਹੈ।
ਬੰਦ ਕਰ ਰੱਖਿਆ ਉਹਦਾ ਨਕਸ਼ੇ ਦੇ ਵਿੱਚ ਹੈ।
ये रोड
ਧੱਕਾ ਜੀ, ਹਨਾ, ਉਹ ਤਾਂ ਢਾਬਾ, ਇੱਕ ਇੱਕ ਢਾਬਾ ਇੱਥੇ ਹੁਣ ਸਾਰੇ ਪਿੰਡ
ਸਾਰੇ ਕਿਸਾਨ ਆ, ਦੋ ਪਿੰਡਾਂ ਦੇ ਕਿਸਾਨ ਆ ਇੱਥੇ, ਕਿੰਨੇ ਠੱਠ ਹੋਈ ਜਾਂਦੇ ਆ।
ये रोड हमारे अंदर नहीं है।
ਨਹੀਂ, ਤੂੰ ਤਾਂ ਮੰਨਦੇ ਜੀ।
पहले मेरी बात सुनो। हमने तो परमिशन लेके कट इसलिए खोला था क्योंकि हमने कैडर एक्शन किया था, बस।
ਸਰ।
अब हमारे को चिट्ठी आ गई वापसी, भाई आपने जो खोला था उसको बंद करो। ये तो
ਸਰ, ਤੁਹਾਡੀ ਗੱਲ ਨਾਲ ਸਹਿਮਤ ਹਾਂ, ਮੇਰੀ ਗੱਲ ਤਾਂ ਸੁਣ ਲਓ ਜੀ।
नहीं है।
ਜਿਹੜੇ ਉੱਥੇ ਪੱਥਰ ਰੱਖੇ ਆ, ਉਹ ਕਾਹਦੇ ਵਾਸਤੇ ਰੱਖੇ ਆ?
अपने को नहीं, मैं कहता हूँ ये रोड ही नहीं है हमारे।
ਉਹ ਹੁਣ ਉਹ ਹੁਣ ਅਵੈਧ ਹੈ।
ਇਹ ਤਾਂ ਭਾਰਤਮਾਲਾ ਰੋਡ ਵਾਸਤੇ ਹੈਗੀ।
हमारी रोड ही नहीं है जी ये। ये हमारी रोड नहीं है।
ਫਿਰ ਹੁਣ ਫਿਰ ਹੁਣ ਖੋਲ ਖੋਲ ਸਕਦੇ ਤਾਂ ਬੰਦ।
जो जो चीज मतलब रिटर्न में आएगी उसको तो जो देखो।
ਇਹ ਤਾਂ ਕਿਸਾਨਾਂ ਨੂੰ
ਚਲੋ ਫਿਰ ਅਸੀਂ ਉਹ ਰਿਟਰਨ ਦੇ ਵਿੱਚ ਦੇ ਦਾਂਗੇ, ਬਾਕੀ ਤੁਹਾਡਾ ਕੰਟੈਕਟ ਨੰਬਰ ਵਗੈਰਾ ਦੇ ਦਿਓ।
ਜਿੱਦਣ ਇਹ ਖੁੱਲਿਆ ਉਦੋਂ ਐਕਸੀਡੈਂਟ ਇੱਕ ਵੀ ਨਹੀਂ ਹੋਇਆ।
ਲਓ ਜੀ, ਇਹਨਾਂ ਦਾ ਕੋਈ ਮੂੰਹ ਸਿਰ ਗੱਲ ਕੀਤੀ ਨੀ ਗੀ ਬਾਈ ਨੇ। ਇਹ ਕਹਿੰਦਾ ਵੀ ਕਹਿੰਦਾ ਅਸੀਂ ਤਾਂ ਕਹਿੰਦਾ ਦੂਜੇ ਭਾਰਤਮਾਲਾ ਵਾਲੇ ਆ, ਇਹ ਦੂਜੇ ਹਾਈਵੇ ਆ ਗਿਆ, ਤੁਸੀਂ ਕਹਿੰਦਾ ਵੀ ਜਿਹੜਾ ਰਿਟਰਨ ਦਾ ਕੰਪਲੇਂਟ ਦੇ ਦਿਓ। ਤੇ ਬਾਈ ਦਾ ਕੰਟੈਕਟ ਨੰਬਰ ਲੈ ਲਿਆ ਇਹਦਾ ਵੀ, ਅਸੀਂ ਬਾਕੀ ਰਿਟਰਨ ਕੰਪਲੇਂਟ ਦੇਵਾਂਗੇ, ਉਦੋਂ ਬਾਅਦ ਦੇਖਦੇ ਆ ਕੀ ਬਣਦਾ।
ਨੰਬਰ ਲੈ ਯਾਰ।
ਆਹ ਦੇਖ ਲਓ ਜੀ ਕਿਵੇਂ ਕਾਰ ਟੱਪ ਕੇ ਆਉਂਦੀ ਹੈ।
ਹਾਂਜੀ, ਹੁਣ ਤੁਹਾਨੂੰ ਸਾਰੀ ਲੋਕੇਸ਼ਨ ਦਿਖਾਉਂਦੇ ਆ ਵੀ ਕਿੱਥੋਂ ਦੀ ਇਹ ਲੋਕੇਸ਼ਨ ਆ ਤੇ ਕੀ ਸਾਰੀ ਕਹਾਣੀ ਆ। ਇਹ ਆਪਣੇ ਡੱਬਵਾਲੀ ਪਿੰਡ ਰਹਿ ਗਿਆ ਉੱਧਰਲੀ ਸਾਈਡ ਤੇ ਜੀ, ਤੇ ਆਹ ਸਾਰਾ ਪਿੱਛੇ ਤੁਹਾਨੂੰ ਜਿਹੜਾ ਵੀ ਦਿਖ ਰਿਹਾ ਹੈਗਾ, ਇੱਧਰਲੇ ਪਾਸੇ ਡੱਬਵਾਲੀ ਪਿੰਡ ਆ, ਤੇ ਇਹ ਆਪਾਂ ਜਿਹੜਾ ਇੱਧਰ ਨੂੰ ਜਾ ਰਹੇ ਆ, ਇਹ ਹੈਗਾ Sirsa Road. ਸਰਸੇ ਵਾਲੇ ਪਾਸੇ ਨੂੰ ਆਪਾਂ ਜਾ ਰਹੇ ਆ।
ਅਤੇ ਇੱਥੇ ਆ ਗਈ ਜੀ, ਹੁਣ ਇਹ ਆ ਗਈ ਕਾਲਜ ਰੋਡ, ਇੱਥੇ ਹੈਗੀ ਹੈ ਕਾਲਜ ਰੋਡ, ਇੱਧਰ ਨੂੰ ਕਾਲਜ ਰੋਡ ਪੈ ਜਾਂਦੀ ਹੈ ਜੀ। ਅਤੇ ਇਸ ਰੋਡ ਦੇ ਉੱਤੇ ਜਿਹੜੀ ਹੈਗੀ ਐਨ ਐਚ ਨਾਈਨ ਰੋਡ ਹੈ ਜੀ, ਇਹ ਇਹਦੇ ਉੱਤੇ ਜਿਹੜੀ ਇਹ ਸਾਰੀ ਗੱਲਬਾਤ ਸੀਗੀ, ਜਿਹੜੀ ਸਾਨੂੰ ਦਿੱਕਤ ਪਰੇਸ਼ਾਨੀ ਸੀਗੀ ਇਸ ਰੋਡ 'ਤੇ। ਇੱਥੇ ਵੀ ਹੁਣ ਕੋਈ ਕੱਟ ਹੈ ਨਹੀਂ ਗਾ। ਉਹ ਉੱਥੋਂ ਜਿਨ੍ਹਾਂ ਨੇ ਇੱਧਰ ਕਾਲਜ ਰੋਡ ਵਾਲੇ ਪਾਸੇ ਮੁੜਨਾ ਹੁੰਦਾ, ਉਹ ਰੋਂਗ ਸਾਈਡ ਆਉਂਦੇ ਨੇ ਅਤੇ ਕਾਲਜ ਰੋਡ ਤੋਂ ਲੈ ਕੇ ਪਿੰਡ ਵਾਲੇ ਅੱਡੇ ਤੱਕ ਵੀ ਰੋਂਗ ਸਾਈਡ ਜਾਂਦੇ ਨੇ। ਆਹ ਜਿਵੇਂ ਹੁਣ ਸਾਈਕਲ ਵਾਲਾ ਬੰਦਾ ਟੱਪ ਗਿਆ, ਇਹ ਵੀ ਉੱਥੋਂ ਰੋਂਗ ਸਾਈਡ ਆ ਰਿਹਾ ਗਾ, ਕਿਉਂਕਿ ਉੱਤੋਂ ਦੀ ਘੁੰਮ ਕੇ ਅਗਲੇ ਨੂੰ ਵਾਇਆ ਬਹੁਤ ਪੈ ਜਾਂਦਾ ਗਾ। ਇਹ ਅੱਗੇ ਜਿਹੜੀ ਪੱਥਰ ਵਾਲੀ ਆਪਣੇ ਪੱਥਰ ਟਾਈਲਾਂ ਵਾਲੀ ਆ ਗਈ ਸੀਗੀ ਸ਼ੋਪ ਜਿਹੜੀ ਸੀਗੀ ਮਹਾਂਵੀਰ ਦੀ। ਉਦੋਂ ਗਾਹਾਂ ਜਾ ਕੇ ਇੱਥੇ ਅੱਗੇ ਆਊਗਾ ਕਾਲਿਆਂ ਵਾਲੀ ਰੋਡ ਆ ਜੂਗੀ। ਅਤੇ ਇੱਥੇ ਹੁਣ ਤੁਸੀਂ ਜਿਹੜਾ ਦੇਖੋਗੇ, ਇੱਥੇ ਇੱਕ ਕੱਟ ਹੈ ਜੀ ਆਹ, ਉਹ ਹੁਣ ਜਿਵੇਂ ਗੱਡੀ ਹੁਣ ਬਹੁਤ ਤੇਜ਼ ਆ ਰਹੀ ਸੀ, ਰੋਂਗ ਸਾਈਡ ਆਉਂਦੀ ਆ ਉੱਥੋਂ ਕਾਲਿਆਂ ਵਾਲੀ ਰੋਡ ਤੋਂ ਲੈ ਕੇ। ਆਹ ਜਿਹੜਾ ਕੱਟ ਹੈ, ਇਹ ਪਹਿਲਾਂ ਅਵੇਦ ਸੀ, ਇਹ ਕਹਿੰਦੇ ਸੀਗੇ ਅਵੇਦ ਆ, ਨਹੀਂ ਅਵੇਦ, ਇਹ ਪਹਿਲਾਂ ਬਣਾਇਆ ਸੀ ਇਹਨਾਂ ਨੇ। ਮੁੜ ਕੇ ਅਗੇ ਐਕਸੀਡੈਂਟ ਹੁੰਦਾ, ਜੇ ਹੁੰਦਾ ਉਹ ਹੁੰਦਾ ਗਾ, ਰੋਂਗ ਸਾਈਡ ਆਉਂਦੇ ਆ, ਅਤੇ ਇਹ ਇਹਨਾਂ ਨੇ ਬੰਦ ਕਰਤਾ। ਵੀ ਜਿਵੇਂ ਇਹਨਾਂ ਦਾ ਸਿਸਟਮ ਜੀ ਕਰਦਾ ਉਵੇਂ ਇਹ ਕਰਦੇ ਆ। ਅਤੇ ਹੁਣ ਜਿਹੜੇ ਐਕਸੀਡੈਂਟ ਉੱਥੇ ਹੁੰਦੇ ਆ, ਉਹਨਾਂ ਦਾ ਕੋਈ ਉਹ ਨਹੀਂ ਗਾ, ਮੁੱਲ ਨਹੀਂ ਗਾ। ਉੱਥੇ ਜਿਹੜੇ ਐਕਸੀਡੈਂਟ ਹੋ ਕੇ ਬੰਦੇ ਮਰਦੇ ਆ, ਉੱਥੋਂ ਕਿੰਨਾ ਇੱਥੇ ਤੱਕ ਕੁਛ ਵੀ ਨਹੀਂ, ਇਹ ਸਾਰਾ ਸੌ ਕੁ ਮੀਟਰ ਦੀ ਦੂਰੀ ਹੋਊਗੀ ਕਾਲਿਆਂ ਵਾਲੀ ਰੋਡ ਤੋਂ ਲੈ ਕੇ ਆਹ ਕੱਟ ਤੀਕਰ। ਅਤੇ ਉਹ ਜਿਹੜੀ ਪਿੱਛੇ ਜਿਹਦਾ ਆਪਣਾ ਸਾਰਾ ਰੌਲਾ ਪੈ ਰਿਹਾ ਸੀਗਾ, ਉੱਥੇ ਸਾਨੂੰ ਉੱਥੋਂ ਲੈ ਕੇ ਕੰਟੀਨ ਤੱਕ ਆਉਣਾ ਪੈਂਦਾ ਗਾ, ਤਾਂ ਘੱਟੋ ਘੱਟ ਦੋ ਤੋਂ ਤਿੰਨ ਕਿਲੋਮੀਟਰ ਤੱਕ ਦੀ ਵਾਟ ਪੈ ਜਾਂਦੀ ਆ। ਆਹ ਆ ਗਈ ਜਿਹੜੀ ਇੱਧਰ ਨੂੰ ਰੋਡ ਜਾਂਦੀ ਹੈ, ਇਹ ਕਾਲਿਆਂ ਵਾਲੀ ਰੋਡ ਆ ਗਈ, ਜਗਮਾਲ ਵਾਲੀ ਵਾਲੀ ਕਹਿ ਲਓ ਜਾਂ ਕਾਲਿਆਂ ਵਾਲੀ ਰੋਡ ਆ। ਅਤੇ ਇੱਦੋਂ ਅੱਗੇ ਜੋ ਤੁਸੀਂ ਦੇਖੋਗੇ, ਇਹਨਾਂ ਨੇ ਇੱਕ ਕੱਟ ਇੱਥੇ ਹੋਰ ਦੇ ਰੱਖਿਆ। ਇੱਕ ਕੱਟ ਪਿੱਛੇ ਸੀ, ਉਹ ਬੰਦ ਕਰ ਰੱਖਿਆ ਸੀਗਾ। ਆਹ ਕਾਲਿਆਂ ਵਾਲੀ ਰੋਡ ਨੂੰ ਚੜ੍ਹਦੀ ਆ, ਅਤੇ ਇੱਕ ਕੱਟ ਪਿੱਛੇ ਸੀ ਜਿਹੜਾ ਬੰਦ ਕਰ ਰੱਖਿਆ ਸੀਗਾ, ਇੱਕ ਕੱਟ ਇੱਥੇ ਅੱਗੇ ਹੋਰ ਦਿੱਤਾ ਹੋਇਆ, ਉਹ ਬੰਦ ਕਰਤਾ, ਕਹਿੰਦੇ ਵੀ ਉੱਥੋਂ ਦੀ ਘੁੰਮ ਕੇ ਆਇਆ ਕਰੋ ਵੀ ਐਕਸੀਡੈਂਟ ਹੁੰਦੇ ਆ। ਚਲੋ ਇਹਨਾਂ ਦੀ ਇਹ ਗੱਲ ਤਾਂ ਮੰਨ ਲਈ ਵੀ ਐਕਸੀਡੈਂਟ ਹੁੰਦੇ ਸੀਗੇ, ਚਲੋ ਜੋ ਵੀ ਦਿੱਕਤ ਸੀਗੀ, ਪਰੇਸ਼ਾਨੀ ਸੀਗੀ, ਵੀ ਇਹਨਾਂ ਨੇ ਪਹਿਲਾਂ ਤਾਂ ਰੱਖਤਾ ਉੱਥੇ ਕੱਟ, ਰੱਖਣ ਤੋਂ ਪਹਿਲਾਂ ਇਹਨਾਂ ਨੇ ਇਹ ਗੱਲ ਸੋਚਣੀ ਸੀਗੀ, ਉਦੋਂ ਬਾਅਦ ਬੰਦ ਕਰਤਾ। ਵੀ ਉਹ ਵੀ ਇਲੀਗਲ ਵੇ ਨਾਲ ਬੰਦ ਕੀਤਾ ਹੋਇਆ, ਨਾ ਤਾਂ ਉਹਨੂੰ ਪੱਕਾ ਬੰਦ ਕੀਤਾ, ਪੱਥਰ ਰੱਖ ਕੇ ਜਸਟ ਬੰਦ ਕੀਤਾ ਹੋਇਆ। ਇੱਕ ਕੱਟ ਆਹ ਲੰਘ ਗਿਆ, ਹੁਣ ਅੱਗੇ ਨਾਲ ਹੀ ਇੱਕ ਕੱਟ ਇਹਨਾਂ ਨੇ ਕੰਟੀਨ ਕੋਲੇ ਦੇ ਰੱਖਿਆ। ਜਦੋਂ ਪਹਿਲਾਂ ਉੱਥੇ ਦੋ ਕੱਟ ਛੱਡੇ ਸੀ, ਤਾਂ ਕੰਟੀਨ ਕੋਲੇ ਕੱਟ ਦੇਣ ਦਾ ਮਤਲਬ ਨਹੀਂ ਬਣਦਾ ਸੀਗਾ, ਅਤੇ ਜਾਂ ਫਿਰ ਆਹ ਇਕੱਲਾ ਸੈਂਟਰਲਾ ਕੱਟ ਰੱਖਣਾ ਸੀ, ਉਹ ਮਗਰਲਾ ਅਤੇ ਕੰਟੀਨ ਵਾਲਾ ਕੱਟ ਦੋਨਾਂ 'ਚ ਕੋਈ ਕੱਟ ਦੇਣ ਦੀ ਜ਼ਰੂਰਤ ਨਹੀਂ ਸੀਗੀ। ਅਤੇ ਉੱਥੇ ਤਾਂ ਇਹਨਾਂ ਨੇ ਮੰਨ ਲਿਆ ਵੀ ਚਲੋ ਐਕਸੀਡੈਂਟ ਹੁੰਦਾ, ਉਹ ਬੰਦ ਕਰਤਾ, ਅਗਲਾ ਪਿਆ ਗਾ, ਆਹ ਵੀ ਕੱਟ ਪਿਆ ਗਾ। ਇੱਦੋਂ ਅੱਗੇ ਫਿਰ ਜਿਹੜਾ ਇਹਨਾਂ ਨੇ ਜਿਹੜੇ ਕੱਟ ਦਾ ਰੌਲਾ ਗਾ, ਉਹ ਜਦੋਂ ਭਾਰਤਮਾਲਾ ਰੋਡ ਕੱਢ ਰਹੇ ਸੀਗੇ ਇਹ, ਤਾਂ ਇਹਨਾਂ ਨੇ ਪਰਮਿਸ਼ਨ ਲੈ ਕੇ ਆਪਦਾ ਤਾਂ ਆਪਦੇ ਕੰਮ ਮਤਲਬ ਨੂੰ ਕੱਢ ਲਿਆ। ਉਦੋਂ ਇਹ ਕੱਢ ਸਕਦੇ ਜਦੋਂ ਇਹਨਾਂ ਨੂੰ ਲੋੜ ਆ। ਅਤੇ ਇਹ ਰੋਡਾਂ ਬਣੀਆਂ ਕਿਹਦੇ ਵਾਸਤੇ ਆ? ਆਮ ਆਦਮੀ ਵਾਸਤੇ ਬਣੀਆਂ। ਹੁਣ ਆਹ ਜੀਪ ਆ ਰਹੀ ਸੀ, ਇਹ ਵੀ ਉੱਥੋਂ ਮੇਨ ਹਾਈਵੇ ਤੋਂ ਜਿਹੜੀ ਭਾਰਤਮਾਲਾ ਉੱਥੋਂ ਆਈ ਹੈਗੀ, ਇਹ ਵੀ ਰੋਂਗ ਸਾਈਡ ਆਈ ਹੈ ਉੱਥੋਂ ਲੈ।
ਠੀਕ ਹੈ, ਕਿਉਂਕਿ ਉੱਤੋਂ ਦੀ ਜੇ ਹੁਣ ਤਾਂ ਚਲੋ ਉਹ ਕੱਟ ਹੈਗਾ ਸੀ ਹਜੇ, ਜੇ ਉਹ ਕੱਟ ਨਾ ਹੋਵੇ ਤਾਂ ਸ਼ਾਮ 'ਤੇ ਕਿਹੜਾ ਪਿੰਡ ਤੋਂ ਮੁੜ ਕੇ ਆਉਣਾ ਪੈਂਦਾ, ਘੱਟੋ ਘੱਟ ਪੰਜ ਕਿਲੋਮੀਟਰ ਇੱਕ ਜਾਣ ਜਾਣ ਉੱਧਰ ਦਾ ਬਣ ਜਾਂਦਾ, ਪੰਜ ਕਿਲੋਮੀਟਰ ਆਉਣ ਦਾ, ਦਸ ਕਿਲੋਮੀਟਰ ਦਾ ਵਾਇਆ ਪੈ ਜਾਂਦਾ ਗਾ। ਅਤੇ ਜੇ ਚਲੋ ਗੱਡੀ ਦੇ ਉੱਤੇ ਹਜੇ ਫਿਰ ਵੀ ਇੰਨਾ ਪਤਾ ਲੱਗਦਾ, ਤਾਂ ਹੁਣ ਤੁਸੀਂ ਹਿਸਾਬ ਲਾਓ ਵੀ ਟਰੈਕਟਰ 'ਤੇ ਜੇ ਦੋ ਤਿੰਨ ਕਿਲੋਮੀਟਰ ਵੀ ਆਉਣਾ ਪੈ ਜੇ, ਮਗਰ ਸੰਦ ਹੋਵੇ, ਰੋਂਗ ਸਾਈਡ, ਰਾਤ ਨੂੰ ਉੱਧਰੋਂ ਲਾਈਟਾਂ ਵੱਜਦੀਆਂ ਤਾਂ ਕਿੰਨਾ ਔਖਾ ਹੋ ਜਾਂਦਾ। ਆਹ ਜਿਹੜੀ ਕਾਰ ਤੁਸੀਂ ਦੇਖ ਪਾ ਰਹੇ ਹੋ, ਇਹ ਉੱਥੋਂ ਭਾਰਤਮਾਲਾ ਤੋਂ ਟਲ ਕੇ ਆਈ ਆ। ਹੁਣ ਇਹ ਰਾਈਟ ਸਾਈਡ ਮੁੜਨ ਨੂੰ ਫਿਰਦੇ ਆ, ਰਾਈਟ ਸਾਈਡ ਇਹਨਾਂ ਨੂੰ ਕੋਈ ਕੱਟ ਦਿਖ ਨਹੀਂ ਰਿਹਾ। ਇਹਨਾਂ ਨੂੰ ਐਂ ਸੀਗਾ ਵੀ ਇੱਥੇ ਕਿਉਂਕਿ ਮੇਨ ਹਾਈਵੇ ਆ, ਨੇੜੇ ਤੇੜੇ ਕੋਈ ਨਾ ਕੋਈ ਤਾਂ ਕੱਟ ਦਿੱਤਾ ਹੀ ਹੋਊਗਾ ਉੱਥੋਂ ਮੁੜਨ ਵਾਸਤੇ, ਅਤੇ ਇਹਨਾਂ ਨੂੰ ਕੋਈ ਕੱਟ ਦੇਖ ਕੱਟ ਦਿਖ ਨਹੀਂ ਪਾ ਰਿਹਾ। ਹੁਣ ਤੁਸੀਂ ਹਿਸਾਬ ਲਾਓ ਵੀ ਕੰਟੀਨ ਤੋਂ ਤੁਰਿਆ ਮੈਂ ਅਤੇ ਕਿੰਨੀ ਦੂਰ ਆਪਾਂ ਆ ਚੁੱਕੇ ਹਾਂ, ਹਜੇ ਤੱਕ ਕੋਈ ਕੱਟ ਨਹੀਂ ਰਿਹਾ। ਇਹ ਸਾਰਾ ਅਸੀਂ ਰੋਂਗ ਸਾਈਡ ਜਿਹੜਾ ਪੈਂਡਾ ਕੱਢਦੇ ਹੈਗੇ ਟਰੈਕਟਰ ਦੇ ਉੱਤੇ ਜਾਂ ਮੰਨ ਕੇ ਚਲੋ ਮੋਟਰਸਾਈਕਲ ਤੋਂ ਅੱਗੇ, ਬਾਈਕ ਤੋਂ ਅੱਗੇ। ਇਹਨਾਂ ਨੇ ਕਾਰ ਵਾਲਿਆਂ ਨੇ ਬ੍ਰੇਕ ਮਾਰ ਲਈ ਵੀ ਬਈ ਯਾਰ ਕੋਈ ਗਾਂਹ ਤੋਂ ਕੱਟ ਤਾਂ ਦੀਂਹਦਾ ਨਹੀਂ ਗਾ, ਵੀ ਇੱਥੋਂ ਰੋਂਗ ਸਾਈਡ।
ਆ ਹੈਗਾ
ਹੁਣ ਇਹ ਵੀ ਤਾਂ ਐਕਸੀਡੈਂਟ ਹੋਣਗੇ।
ਇੱਥੇ ਹੈਗਾ, ਅੱਗੇ ਹੈਗਾ ਨਾਂਗਾ ਬਾਈ, ਉੱਥੋਂ ਦੀ ਐ।
ਫਿਰ ਇਹਨਾਂ ਨੂੰ ਅਸੀਂ ਦੱਸਿਆ ਵੀ ਬਾਈ ਕੋਈ ਨਹੀਂ, ਉੱਥੇ ਗਾਹਾਂ ਕੱਟ ਹੈਗਾ ਅਤੇ ਵੀ ਤੁਸੀਂ ਉੱਥੋਂ ਮੋੜ ਸਕਦੇ ਹੋ। ਚਲੋ ਇਹ ਵੀ ਹਜੇ ਨੇੜੇ ਸੀਗਾ ਵੀ ਚਲੋ ਦੋ ਕਿਲੋਮੀਟਰ ਕਿਲੋਮੀਟਰ ਦੀ ਵਾਟ 'ਤੇ ਹੈ ਨਾ, ਦੋ ਕਿਲੋਮੀਟਰ ਕੋਈ ਏਡੀ ਵੱਡੀ ਗੱਲ ਨਹੀਂ ਗੀ। ਪਰ ਜੇ ਹੁਣ ਇਹਨਾਂ ਨੂੰ ਸਾਮਤਗੜ੍ਹ ਤੋਂ ਪੁੱਠਾ ਮੁੜ ਕੇ ਆਉਣਾ ਪੈਂਦਾ ਤਾਂ ਇਹਨਾਂ ਨੂੰ ਕਿੰਨਾ ਪੈ ਜਾਣਾ ਸੀਗਾ, ਦਸ ਬਾਰਾਂ ਕਿਲੋਮੀਟਰ ਪੈ ਜਾਂਦਾ। ਅਤੇ ਹੁਣ ਤੁਸੀਂ ਆਪ ਹੀ ਹਿਸਾਬ ਲਾ ਸਕਦੇ ਹੋ ਵੀ ਦਸ ਬਾਰਾਂ ਕਿਲੋਮੀਟਰ ਥੋੜ੍ਹਾ ਥੋੜ੍ਹੀ ਹੁੰਦਾ ਗਾ, ਹੈਗੇ ਨਹੀਂ। ਅਤੇ ਇਹਨਾਂ ਨੇ ਹੁਣ ਚਲੋ ਬਾਈਆਂ ਨੂੰ ਇੱਥੋਂ ਇਹਨਾਂ ਨੂੰ ਇੰਨੀ ਮਦਦ ਹੋ ਗਈ, ਅਤੇ ਇਹ ਤਾਂ ਜਸਟ ਇੰਨਾ ਹੈਗਾ ਵੀ ਇਹਨਾਂ ਨੂੰ ਉੱਤੋਂ ਦੀ ਵਾਇਆ ਖਾ ਕੇ ਜਾਣਾ ਪੈਂਦਾ।
ਇੱਥੇ ਨੇੜੇ ਤੇੜੇ ਕੋਈ ਘੱਟ ਨਹੀਂ ਬਾਈ, ਉਹ ਉੱਥੋਂ ਮੁੜ ਕੇ ਆਉਣਾ ਪੈਂਦਾ ਹੈਗਾ।
ਅਤੇ ਯਾਰ ਇੰਨਾ ਕਿਲੋਮੀਟਰ ਰੋਂਗ ਸਾਈਡ ਕੱਢਣਾ, ਤੁਸੀਂ ਆਪ ਹਿਸਾਬ ਲਾ ਸਕਦੇ ਹੋ ਐਕਸੀਡੈਂਟ ਕੇਸ ਕਿੰਨੇ ਹੁੰਦੇ ਆ। ਵੀ ਜਿਹੜਾ ਇਹਨਾਂ ਨੂੰ ਸਰਕਾਰਾਂ ਵਾਲੀਆਂ ਜਾਂ ਸੜਕ ਵਾਲੇ ਜਿਹੜੇ ਠੇਕੇਦਾਰ ਆ ਗਏ, ਇਹਨਾਂ ਨੂੰ ਆਪਦੇ ਪੈਸੇ ਤਿੱਕਰ ਜਾਂ ਆਪਦੇ ਕੰਮ ਤਿੱਕਰ ਮਤਲਬ ਆ।
ਇੱਥੇ।
ਆ ਜਾਂਦੀ ਉਹੀ ਕਾਰ, ਇਹ ਹੁਣ ਇੱਥੋਂ ਯੂ ਟਰਨ ਮਾਰਨਗੇ। ਅਤੇ ਕਿਸੇ ਦੀ ਜ਼ਿੰਦਗੀ ਨਾਲ ਮੰਨ ਕੇ ਚਲੋ ਕੁਛ ਹੀ ਹੋਈ ਜਾਵੇ, ਧੱਕਾ ਹੋਈ ਜਾਵੇ, ਕੋਈ ਮਰੀ ਜਾਵੇ, ਕੁਛ ਵੀ ਹੋਈ ਜਾਵੇ, ਇਹਨਾਂ ਨੂੰ ਕੋਈ ਪਰਵਾਹ ਨਹੀਂ। ਪਿੱਛੇ ਜਿਹੇ ਐਕਸੀਡੈਂਟ ਹੋਇਆ ਵੀ ਸੀਗਾ ਇੱਥੇ ਅਤੇ ਮਰਿਆ ਵੀ ਸੀ। ਹੁਣ ਉਹ ਉੱਧਰ ਮੋਟਰਸਾਈਕਲ ਜਾਂਦਾ ਸੀਗਾ, ਉਹ ਰੋਂਗ ਸਾਈਡ ਆਇਆ, ਠੀਕ ਆ, ਉੱਥੋਂ ਲੈ ਕੇ ਰੋਂਗ ਸਾਈਡ ਆਇਆ। ਚਲੋ ਇੱਥੇ ਕੱਟ ਸੀਗਾ, ਅਦਰਵਾਈਜ਼ ਉਹਨੂੰ ਗਾਂਹ ਤੱਕ ਹੀ ਰੋਂਗ ਸਾਈਡ ਜਾਣਾ ਪੈਣਾ ਸੀ ਕੰਟੀਨ ਤੱਕ, ਅਤੇ ਉਹ ਟਰੱਕ ਟੱਪਿਆ, ਠੀਕ ਹੈ। ਅਤੇ ਹੁਣ ਤੁਸੀਂ ਹਿਸਾਬ ਲਾ ਸਕਦੇ ਹੋ ਵੀ ਐਕਸੀਡੈਂਟ ਤਾਂ ਨਿਰਾ ਐਕਸੀਡੈਂਟ ਤਾਂ ਨਿਰੀ ਮੌਤ ਹੈ, ਠੀਕ ਹੈ। ਅਤੇ ਜੇ ਹੁਣ ਸਰਕਾਰਾਂ ਆਪਣੇ ਬਾਰੇ ਇੰਨਾ ਵੀ ਨਹੀਂ ਸੋਚ ਸਕਦੀਆਂ, ਆਪਾਂ ਨੂੰ ਇੱਕ ਜ਼ਿੰਦਗੀ ਨਹੀਂ ਦੇ ਸਕਦੀਆਂ, ਤਾਂ ਯਾਰ ਆਪਾਂ।
ਇਹ ਜਿਹੜਾ ਸੀਗਾ ਆਪਣਾ ਬਈ ਕੰਮ ਸੀਗਾ, ਕੇਰਾਂ ਜੇ ਰੋਕਤਾ ਇਹਨਾਂ ਨੇ, ਇੱਥੇ ਆਹ ਮਲਬਾ ਸਾਰਾ ਇਕੱਠਾ ਕਰਕੇ ਰੱਖਤਾ ਤੇ ਇੱਥੋਂ ਦੀ ਐਂ ਜੇ ਇਹਨਾਂ ਨੇ ਹੁਣ ਕੇਰਾਂ ਜੇ ਲਾਂਘਾ ਛੱਡਤਾ। ਇਹ ਤਿੰਨ ਚਾਰ ਦਿਨਾਂ ਵਾਸਤੇ ਆ, ਬਾਕੀ ਆਪਾਂ ਜਿਹੜੀ ਕੰਪਲੇਂਟ ਦਿੱਤੀ ਹੋਈ ਹੈਗੀ ਉਹ ਤੋਂ ਬਾਅਦ ਦੇਖਦੇ ਹਾਂ ਕੀ ਬਣਦਾ ਹੈਗਾ। ਤੇ ਹੁਣ ਤੁਸੀਂ ਉਹ ਉੱਥੋਂ ਆਪਾਂ ਮੰਨ ਕੇ ਚਲੋ ਚੱਲ ਕੇ ਆਏ ਹੈਗੇ, ਉਹ ਪੁਲ ਕੋਲੋਂ, ਪੁਲ ਦੇ ਮਗਰਲੇ ਪਾਸੇ ਕੰਟੀਨ ਕੋਲੇ ਲਾਂਘਾ ਦਿੱਤਾ ਹੋਇਆ, ਠੀਕ ਹੈ। ਤੇ ਹੁਣ ਤੁਸੀਂ ਦੇਖ ਲਓ ਉਹ ਕਾਰ ਵਾਲਾ ਵੀ ਕਿਵੇਂ ਵਿਚਾਰਾ ਇੱਥੋਂ ਹੁਣ ਮੁੜ ਕੇ ਗਿਆ ਗਾ। ਉਹਨੂੰ ਪਹਿਲਾਂ ਇਹ ਸੀਗਾ ਵੀ ਨੇੜੇ ਤੇੜੇ ਲਾਂਘਾ ਹੀ ਹੈ ਨਹੀਂ, ਵੀ ਹਾਈਵੇ ਦੇ ਨੇੜੇ, ਉਹ ਉੱਥੇ ਨੇੜੇ ਉਹਨਾਂ ਨੂੰ ਲਾਂਘਾ ਦੇਣ ਦਾ ਹੱਕ ਸੀਗਾ। ਇਹ ਘੱਟੋ ਘੱਟ ਇੱਥੋਂ ਮੈਂ ਪੂਰਾ ਜ਼ੂਮ ਕਰਕੇ ਦਿਖਾ ਰਿਹਾ ਤੁਹਾਨੂੰ, ਪਰ ਡੇਢ ਕਿਲੋਮੀਟਰ ਤੋਂ ਪਲੱਸ ਮੰਨ ਕੇ ਚੱਲ ਪੈ ਹੀ ਜਾਂਦਾ ਮੈਨੂੰ ਲੱਗਦਾ, ਡੇਢ ਕਿਲੋਮੀਟਰ 'ਤੇ ਆ ਇਹ ਬਈ ਜਿਹੜਾ ਆਹ ਵਾਲਾ ਲਾਂਘਾ ਦਿੱਤਾ ਹੋਇਆ ਗਾ ਇਹਨਾਂ ਨੇ।